ਦੋਸਤੋ, ਇਸ ਵੀਰ ਨੂੰ ਕਿਤੇ ਤੁਸੀਂ ਕੱਪੜਿਆਂ ਤੋਂ ਨਾ ਜੱਜ ਕਰ ਲਿਓ। ਇਹ ਵੀਰ ਦੀ ਜਦੋਂ ਤੁਸੀਂ ਆਵਾਜ਼ ਸੁਣੋਗੇ ਤੇ ਮੈਂ ਕਹਿੰਦਾ ਵੀ ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਯਾਰ ਇੰਨੀ ਸੋਹਣੀ ਆਵਾਜ਼ ਦਾ ਮਾਲਕ ਹੀਰਾ ਕਲਾਕਾਰ ਹਨਾ ਕਿ ਸਾਡੀਆਂ ਅੱਖਾਂ ਤੋਂ ਇੰਨੇ ਚਿਰ ਕਿੱਥੇ ਛੁਪਿਆ ਰਿਹਾ। ਰੂਹ ਖੁਸ਼ ਕਰਨ ਵਾਲਾ ਗੀਤ ਗਾਇਆ ਬਾਈ ਨੇ। ਕਹਿੰਦਾ ਵੀ ਜਦੋਂ ਯਮਲਾ ਜੱਟ ਜੀ ਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਅੱਜ ਮਤਲਬ ਕਿ ਕਿਉਂ ਨਹੀਂ ਗਾਉਂਦੇ, ਤੇ ਫਿਰ ਯਮਲਾ ਜੱਟ ਸਾਹਿਬ ਕਿਵੇਂ ਜਵਾਬ ਦਿੰਦੇ ਨੇ, ਵੀਰ ਨੇ ਬੜਾ ਬਖੂਬੀ ਦੱਸਿਆ ਇਸ ਗੀਤ ਦੇ ਰਾਹੀਂ। ਤੇ ਆਵਾਜ਼ ਸਕੇਲ ਬਹੁਤ ਉੱਚਾ ਬਈ। ਲੰਡੂ ਕਲਾਕਾਰਾਂ ਨੂੰ ਵਾਧੂ ਲੋਕੀ ਸ਼ੇਅਰ ਕਰਦੇ ਰੀਲਾਂ ਤੇ ਲੱਕ ਲਾਉਣ ਵਾਲੀਆਂ ਨੂੰ, ਆ ਸੋਨੂ ਸੀਤੋ ਵਰਗਿਆਂ ਨੂੰ ਤੇ ਵਾਧੂ ਐਵੇਂ ਬੇਸੁਰਿਆਂ ਨੂੰ ਸ਼ੇਅਰ ਕਰਦੇ। ਇਹੋ ਜਿਹੇ ਅਸਲੀ ਟੈਲੈਂਟ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਸਪੋਰਟ ਮਿਲੇ। ਤੁਹਾਡਾ ਕੀਤਾ ਸ਼ੇਅਰ ਇਸ ਵੀਰ ਦੀ ਜ਼ਿੰਦਗੀ ਬਦਲ ਸਕਦਾ ਹੈ। ਸ਼ੇਅਰ ਕਰਿਓ ਦੱਬ ਕੇ, ਦੇਖੋ ਤੁਸੀਂ ਪੂਰੀ ਵੀਡੀਓ। ਚੰਗਾ ਲੱਗੇ ਲਾਈਕ ਕਰਕੇ ਹੌਸਲਾ ਵਧਾਇਓ, ਸੋਹਣੇ ਸੋਹਣੇ ਕਮੈਂਟ ਕਰਿਓ।
ਯਮਲਾ ਜੱਟ ਨੂੰ ਕਿਸੇ ਨੇ ਸਵਾਲ ਕੀਤਾ ਕਿ ਖਾਨ ਸਾਹਿਬ, ਤੁਸੀਂ ਕਿਉਂ ਨਹੀਂ ਗਾਉਂਦੇ? ਤੇ ਯਮਲਾ ਸਾਹਿਬ ਨੇ ਇੱਕ ਜਵਾਬ ਦਿੱਤਾ ਇਹ ਗੱਲ ਦਾ, ਗੌਰ ਕਰਿਓ। ਯਮਲਾ ਕੀ ਕਹਿ ਰਿਹਾ ਹੈ? ਐਸੇ ਦਿਨ ਦੁਨੀਆ ਤੇ ਆਉਣਗੇ ਵੀ ਹੋ, ਐਸੇ ਦਿਨ ਦੁਨੀਆ ਤੇ ਆਉਣਗੇ ਨਹੀਂ, ਕਿਸੇ ਨੇ ਗਊ ਦੀ ਰੱਖਿਆ ਨਹੀਂ ਕਰਨੀ, ਇਹ ਪਿਆਰ ਕੁੱਤਿਆਂ ਨਾਲ ਵਧਾਉਣਗੇ ਨਹੀਂ। ਮੇਰਾ ਕੌਮੀ ਤੇ ਮੇਰਾ ਸ਼ੋਮੀ। ਐਸੇ ਦਿਨ ਦੁਨੀਆ ਤੇ ਆਉਣਗੇ ਨਹੀਂ, ਕਿਸੇ ਨੇ ਗਊ ਦੀ ਰੱਖਿਆ ਨਹੀਂ ਕਰਨੀ, ਪਿਆਰ ਕੁੱਤਿਆਂ ਨਾਲ ਵਧਾਉਣਗੇ ਨਹੀਂ। ਬੁਢਾਪੇ ਦੀ ਪੰਡ ਨੌਜਵਾਨਾਂ ਤੋਂ ਚੱਕੀ ਨਹੀਂ ਜਾਣੀ, ਕਿਉਂਕਿ ਪੈਸੇ ਦਾ ਮਾਣ ਵਿਖਾਉਣਗੇ ਨਹੀਂ। ਉਹ ਬਾਰਾਂ ਸਾਲ ਦੀ ਕੁੜੀ ਬਣੂਗੀ ਨਾਨੀ ਓਏ, ਐਸੇ ਦਿਨ ਵੀ ਦੁਨੀਆ ਤੇ ਆਉਣਗੇ ਨਹੀਂ। ਬਾਰਾਂ ਸਾਲ ਦੀ ਕੁੜੀ ਬਣੂਗੀ ਨਾਨੀ, ਐਸੇ ਦਿਨ ਵੀ ਦੁਨੀਆ ਤੇ ਆਉਣਗੇ ਨਹੀਂ। ਉਹ ਬੁੱਢਾ ਮਰ ਗਿਆ ਤੇਲ ਦੀ ਲੁੱਕੀ ਨੂੰ ਤਰਸਦਾ, ਤੇ ਇਹ ਨਾਲ ਸ਼ੈਂਪੂਆਂ ਦੇ ਨਹਾਉਣਗੇ ਨਹੀਂ। ਉਹ ਜਮਲਾ ਜੱਟ ਮੋਬਾਈਲ ਤੇ, ਉਹ ਜਮਲਾ ਜੱਟ ਮੋਬਾਈਲ ਤੇ, ਉਹ ਲੋਕੋ ਇੰਜ ਫਰਮਾਉਂਦਾ, ਉਹ ਗੰਦ ਪਿਆ ਪੁੱਤੋ ਮੇਰੇ, ਉਹ ਮੈਂ ਹੁਣ ਨਹੀਂ ਗਾਉਂਦਾ। ਜਮਲਾ ਜੱਟ ਮੋਬਾਈਲ ਤੇ, ਜਮਲਾ ਜੱਟ ਮੋਬਾਈਲ ਤੇ। ਉਹ ਮੈਂ ਤੇ ਗਾਉਂਦਾ ਹੁੰਦਾ ਸੀ ਨਾਨਕ ਤੇਰੀ ਲੀਲਾ ਨਿਆਰੀ, ਅੱਜ ਦੇ ਕਲਾਕਾਰਾਂ ਕੀਤੀ ਓਏ ਰੰਗ ਪਿਆਰੀ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ, ਲੀਲਾ ਲਾਲਾ ਵੇਂਦੀ ਦੁਨੀਆ ਸਾਰੀ ਐ। ਮੈਂ ਤੇ ਗਾਉਂਦਾ ਹੁੰਦਾ ਸੀ ਨਾਨਕ ਤੇਰੀ ਲੀਲਾ ਨਿਆਰੀ, ਅੱਜ ਦੇ ਕਲਾਕਾਰਾਂ ਕੀਤੀ ਓਏ ਰਨ ਪਿਆਰੀ। ਹਾਏ ਕਦੂ ਦੇ ਤੂੰਬੇ ਨੂੰ, ਹਾਏ ਹਾਏ ਕਦੂ ਦੇ ਤੂੰਬੇ ਨੂੰ, ਉਹ ਕੋਈ ਹੱਥ ਨਹੀਂ ਲਾਉਂਦਾ। ਉਹ ਗੰਦ ਪਿਆ ਪੁੱਤ ਮੇਰੇ, ਉਹ ਮੈਂ ਹੁਣ ਨਹੀਂ ਗਾਉਂਦਾ। ਜਮਲਾ ਜੱਟ ਮੋਬਾਈਲ ਤੇ। ਉਹ ਪੂਜਾ ਵਰਗੀਆਂ ਕੁੜੀਆਂ ਦੰਦ ਕੱਢ ਹੱਸਣ ਲੱਗੀਆਂ, ਨਸੀਬੋ ਵਰਗੀਆਂ ਓਏ ਸਟੇਜੀ ਜੱਫੀਆਂ ਪਾਵਣ ਲੱਗੀਆਂ ਵੇ ਮੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ ਵੇ ਤੈਨੂੰ ਕੀ ਮਿਲਦਾ? ਪਾ ਜੱਫੀਆਂ, ਪਾ ਜੱਫੀਆਂ ਦਿਲਦਾਰ ਦੇ ਘੁੱਟ ਘੁੱਟ ਪਾ ਜੱਫੀਆਂ। ਪੂਜਾ ਵਰਗੀਆਂ ਕੁੜੀਆਂ ਦੰਦ ਕੱਢ ਹੱਸਣ ਲੱਗੀਆਂ, ਨਸੀਬੋ ਵਰਗੀਆਂ ਸਟੇਜੀ ਜੱਫੀਆਂ ਪਾਵਣ ਲੱਗੀਆਂ। ਓਏ ਕਾਸ਼ੀ ਕੈਥਲ ਵਾਲਿਆ ਵੇ, ਕਾਸ਼ੀ ਕੈਥਲ ਵਾਲਿਆ ਵੇ, ਉਹ ਸੱਚ ਕੋਈ ਨਹੀਂ ਸੁਣਾਉਂਦਾ, ਉਹ ਗੰਦ ਪਿਆ ਪੁੱਤੋ ਮੇਰਿਓ, ਮੈਂ ਹੁਣ ਨਹੀਂ ਗਾਉਂਦਾ ਯਮਲਾ ਜੱਟ ਮੋਬਾਈਲ ਤੇ, ਯਮਲਾ ਜੱਟ ਮੋਬਾਈਲ ਤੇ। ਉਹ ਸੁਰਿੰਦਰ ਕੌਰ ਧੀਆਂ ਨੂੰ ਅਸੀਸਾਂ ਦੇ ਗਈ, ਸੁਰਿੰਦਰ ਕੌਰ ਧੀਆਂ ਨੂੰ ਅਸੀਸਾਂ ਦੇ ਗਈ, ਨਰਿੰਦਰ ਵੀ ਬਾਲ ਗੋਜ਼ੇ ਵਾਜੇ ਉਹ ਨਾਲ ਲੈ ਗਈ, ਉਹ ਨਰਿੰਦਰ ਵੀ ਬਾਲ ਗੋਜ਼ੇ ਵਾਜੇ ਉਹ ਨਾਲ ਲੈ ਗਈ। ਅੱਧ ਕੱਪੜੀ ਇਸ ਦੁਨੀਆ ਨੂੰ, ਅੱਧੀ ਨੰਗੀ ਇਸ ਦੁਨੀਆ ਨੂੰ ਕੋਈ ਨਹੀਂ ਸਮਝਾਉਂਦਾ। ਉਹ ਗੰਦ ਪਿਆ ਪੁੱਤੋ ਮੇਰੇ, ਉਹ ਮੈਂ ਹੁਣ ਨਹੀਂ ਗਾਉਂਦਾ ਯਮਲਾ ਜੱਟ ਮੋਬਾਈਲ ਤੇ। ਉਹ ਯਮਲਾ ਸਾਡੇ ਸੁਪਨੇ ਵਿੱਚ ਯਾਰੋ ਇੰਜ ਫਰਮਾਉਂਦਾ, ਉਹ ਗੰਦ ਪਿਆ ਪੁੱਤੋ ਮੇਰੇ, ਉਹ ਹੁਣ ਮੈਂ ਨਹੀਂ ਗਾਉਂਦਾ, ਓ ਯਾਰੋ ਮੈਂ ਨਹੀਂ ਗਾਉਂਦਾ, ਸੱਚੀ ਮੈਂ ਨਹੀਂ ਗਾਉਂਦਾ।